ਪੰਜਾਬ ਸਕੂਲ ਸਿੱਖਿਆ ਬੋਰਡ ਦੀ 12ਵੀਂ ਜਮਾਤ ਦੇ ਨਤੀਜੇ ਬੀਤੇ ਕੱਲ ਐਲਾਨੇ ਗਏ ਜੇਕਰ ਖੰਨਾ ਦੀ ਗੱਲ ਕਰੀਏ ਤਾਂ ਖੰਨਾ ਦੇ ਵਿੱਚ ਆਤਮ ਮਨੋਹਰ ਜੈਨ ਸਕੂਲ ਦੇ ਸਟੂਡੈਂਟ ਪ੍ਰਭਜੋਤ ਸਿੰਘ ਨੇ ਸ਼ਹਿਰ ਦੇ ਵਿੱਚ ਟੌਪ ਕੀਤਾ ਕਰੀਬ 100 ਸਕੂਲਾਂ ਦੇ ਬੱਚਿਆਂ ਨੂੰ ਪਛਾੜ ਕੇ ਪ੍ਰਭਜੋਤ ਸਿੰਘ ਟਾਪਰ ਬਣਿਆ ਤਾਂ ਅੱਜ ਸਕੂਲ ਦੇ ਵਿੱਚ ਪ੍ਰਭਜੋਤ ਦੇ ਪੁੱਜਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ ਸਕੂਲ ਦੀ ਮੈਨੇਜਮੈਂਟ ਕਮੇਟੀ ਨੇ ਤੇ ਸਾਰੇ ਹੀ ਵਿਦਿਆਰਥੀਆਂ ਨੇ ਨਿਗਾ ਸਵਾਗਤ ਕੀਤਾ तालियां रुकनी चाहिए तालियां नहीं चाहिए।, I think रुकने नहीं चाहिए। 86.

ਕੀ ਨਾਮ ਤੁਹਾਡਾ ਮੇਰਾ ਨਾਮ ਅਬਰਕਸ਼ ਸਿੰਘ ਹੈ ਜੀ ਕਿਹੜੀ ਪੋਜੀਸ਼ਨ ਆਈ ਤੁਹਾਡੀ ਮੇਰੀ ਪੰਜਾਬ ਚ 8ਵਾਂ ਰੈਂਕ ਆਇਆ ਪੰਜਾਬ ਵਿੱਚ ਕੰਨਾ ਚ ਕਿਹੜੀ ਰੈਂਕ ਕੰਨਾ ਚ ਮੇਰਾ ਜੀ ਟਾਪਰ ਆਇਆ ਕੰਨੇ ਚ ਵਿੱਚ ਕਿੰਨੀ ਗਹਿਤ ਕਰਨੀ ਪਈ ਤਾਂ ਇਕਲੀ ਮੈਂ ਚੇ ਬਹੁਤ ਕਰਿਆ ਮਤਲਬ ਰੋਜ਼ ਦੇ 5 ਤੋਂ 6 ਘੰਟੇ ਪੜ੍ਹਨਾ ਹੀ ਉਹ ਤੋਂ ਲਾਵਾ ਜੇ ਪੇਪਰ ਐਗਜ਼ਾਮ ਦੇ ਟਾਈਮ ਚੋ ਬਤਾ ਕੇ ਸਾਟ 8 ਘੰਟੇ ਤੱਕ ਵੀ ਪੜ੍ਹਨਾ ਹੀ ਸਾਰਾ ਸਾਲ ਮਿਹਨਤ ਕਰੀ ਬੜੀ ਸੈਲਫ ਸਟਡੀ ਦਾ ਟੂਲਡ ਰੱਖੀ ਟਿਊਸ਼ਨ ਵੀ ਇੱਕ ਸਬਜੈਕਟ ਦੀ ਰੱਖੀ ਉਸੇ ਬਾਕੀ ਸਾਰਾ ਸਬਜੈਕਟ ਆਪ ਇਹ ਕਰੇ ਨੇ ਸੈਲਫ ਸਟਡੀ ਕਰੇ ਪਹਿਲਾਂ ਇੱਕ ਟਾਰਗੇਟ ਫਿਕਸ ਕੀਤਾ ਸੀ ਸਵਾਲ ਦੀ ਹਾਂਜੀ ਸ਼ੁਰੂ ਤਾਂ ਮਤਲਬ ਸੀਗਾ ਵੀ ਐਚ ਮੈਰਿਟਾ ਵਿੱਚ 10ਵੀਂ ਜੇ ਮਰੀ ਆਈ ਸੀ ਜਿੰਮੇ ਤਾਂ ਉਮੀਦ ਸੀ 20 ਸਾਲ ਵੀ ਆਗੇ ਕੀ ਹੈ ਮੈਂ ਤੁਹਾਡਾ ਅੱਗੇ ਜੀ ਉਹਨੇ ਬੀਟੈਕ ਕਰਕੇ ਕੰਪਿਊਟਰ ਸ ਇੱਕ ਐਪ ਡਿਵੈਲਪਰ ਬਣਨਾ ਚਾਹੁੰਦਾ ਹਾਂ ਤੇ ਪੇਰੈਂਟਸ ਦਾ ਕਿੰਨਾ ਕੋਰਪਾ ਪੇਰੈਂਟਸ ਨੇ ਹੀ ਬਹੁਤ ਸਪੋਰਟ ਕਰਿਆ ਜੀ ਮੈਂ ਹਰ ਪਾਸੋਂ ਪੈਸੇ ਮੇਰੇ ਮਾਰਦੀ ਕਦੇ ਵੇ ਮੇਰਾ ਡਾਊਨ ਨਹੀਂ ਹੁੰਦਾ ਹਰ ਵਾਰ ਹਿੰਮਤ ਦਈ ਛੱਡੀ ਕਿੰਨਾ ਮੋਬਾਈਲ ਤੋਂ ਕਿੰਨੀ ਦੂਰੀ ਬਣਾ ਕੇ ਰੱਖੀ ਕਿ ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ ਵਿੱਚ ਬਹੁਤ ਫਸੇ ਹੋਏ ਨੇ ਉਸ ਤੋਂ ਮੋਬਾਈਲ ਜਿਵੇਂ ਨਵੰਬਰ ਤੋਂ ਬਾਅਦ ਜਿੰਨੇ ਮੇਰੇ ਅਕਾਊਂਟ ਕੋਲ ਸੀ ਜੋ ਵੀ ਲੈ ਦੋ ਫਿਰ ਮੈਂ ਛੱਡ ਦਿੱਤਾ ਸੀ 5-6 ਮਹੀਨੇ ਬਿਲਕੁਲ ਨਹੀਂ ਯੂਜ਼ ਕਰ ਰਿਹਾ ਮੈਂ ਉਹ ਮਤਲਬ ਦੂਰੀ ਸੀ ਉਹ ਬੱਚੇ ਵੀ ਨੇ ਜਿਹੜੇ ਹੁਣ ਥੱਲੇ ਵੀ ਸੋਸ਼ਲ ਮੀ ਹੁਣ ਆਈ ਵੀ ਸੋਸ਼ਲ ਮੀਡੀਆ ਨੂੰ ਜੇ ਸਹੀ ਤਰੀਕੇ ਨਾਲ ਦੇਖੋ ਫਿਰ ਫਾਇਦੇ ਵੀ ਆ ਸਕਦੇ ਜਿਵੇਂ ਵਿੱਚ ਪੜਾਈ ਦਾ ਕੰਟੈਂਟ ਲੱਭੂਗੇ ਸਿਰਫ ਜਿੱਦਾਂ ਤੁਹਾਡੇ ਲਈ ਫਾਇਦੇਮੰਦ ਵੀ ਹੈ ਤੇ ਜੇ ਨਹੀਂ ਦੇਖੂਗਾ ਫਿਰ ਨੁਕਸਾਨ ਵੀ ਬਰਾਬਰ ਹੁੰਦੀ ਹੈ ਤੇ ਮੈਂ ਨਿੱਕੇ ਲਈ ਪਰਨੇ ਵੀ ਲਿਖੀ ਮੇਨ ਚੀਜ਼ ਹਮ ਜਿਵੇਂ ਦੱਸਿਆ ਵੀ ਆ ਰੋਜ਼ ਦੇ ਜੇ ਸਕੂਲ ਹੁੰਦਾ ਸੀ ਤਾਂ 4 ਤੋਂ 5 ਘੰਟੇ ਪੜ੍ਹਨਾ ਤੇ ਪੇਪਰਾਂ ਦੇ ਵਿੱਚ ਹੋਈ ਵਧਾ ਕੇ 7-8 ਘੰਟੇ ਵੀ ਪੜ੍ਹੇ ਆਂ ਫੋਰ ਇਗਜ਼ਾਮ ਦਾ ਪ੍ਰੈਸ਼ਰ ਵੀ ਹੋ ਜਾਂਦਾ ਪ੍ਰੈਸ਼ਰ ਸਹੀ ਨਹੀਂ ਹੁੰਦਾ ਲੈਣਾ ਇਸੇ ਪ੍ਰੈਸ਼ਰ ਪਰ ਜੇ ਪ੍ਰੈਸ਼ਰ ਹੈ ਵੀ ਕੋਡ ਨਾਲੇ ਬੰਦਾ ਅੱਛਾ ਬਣ ਪੈਂਦਾ ਪ੍ਰੈਸ਼ਰ ਦੇ ਵਿੱਚ 81 بچے ਤੱਕ ਇਹ ਪ੍ਰੈਸ਼ਰ ਤੋਂ بچਾਉਣੀ ਹਿੰਮਤ ਆ ਜਾਂਦੀ ਹੈ ਤੇ ਉਹਨਾਂ ਨੂੰ ਕਿਤਾਬ ਮੋਟੀਵੇਟ ਕਰ ਪ੍ਰੈਸ਼ਰ ਚ ਆ ਰਣ ਚਾਹੀਦਾ ਪ੍ਰੈਸ਼ਰ ਨਾਲੀ ਮੇਰਾ ਮੇਰੀ ਆਰਦਾ ਜਾੜੀ ਮੈਂ ਪ੍ਰੈਸ਼ਰ ਮੰਨਦਾ ਮੈਂ ਆਪਣੀ ਅੱਛੀ ਪਰਫਾਰਮੈਂਸ ਦੇ ਬੰਦਾ ਜੀ ਜੋ ਕੋਈ ਵੀ ਕੋਈ ਕਿੰਨਾ ਤੁਹਾਡਾ ਹੀ ਸਨੋ ਸੁਖਦੇਵ ਸਿੰਘ ਜੀ ਤੁਹਾਡੇ ਕੀ ਲੱਗਦਾ ਮੇਰਾ ਪੁੱਤ ਆ ਜੀ ਮੇਰਾ ਪਰਿਵਾਰ ਕੀ ਆਪਣਾ ਜੀ ਮੇਰਾ ਟੈਕਸੀ ਡਰਾਈਵਰ ਅੰਮ੍ਰਿਤਸਰ ਕਿਸ ਤਰ੍ਹਾਂ ਲੱਗਦਾ ਜੀ ਬੱਚੇ ਨੇ ਸ਼ਹਿਰ ਚ ਟੌਪ ਕੀਤਾ ਪੰਜਾਬ ਦਾ 85 ਨੰਬਰ ਆਇਆ ਜੀ ਸਾਨੂੰ ਬਹੁਤ ਖੁਸ਼ੀ ਹੋਈ ਜੀ ਇੱਕ ਸਾਨੂੰ ਡਰਾਈਵਰ ਹੋਣ ਦੇ ਤੌਰ ਤੇ ਸਾਡਾ ਬੱਚਾ ਫਸਟ ਆਇਆ ਸਾਡੇ ਮਨ ਚ ਬਹੁਤ ਜ਼ਿਆਦਾ ਖੁਸ਼ੀ ਆ ਜੀ ਕਿੰਨੀ ਕਿ ਬੱਚੇ ਨੇ ਮਿਹਨਤ ਕੀਤੀ ਦੇਖਿਆ ਸਾਡੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਜੀ ਰਾਤ ਨੂੰ ਵੀ 12 1:00 ਵਜੇ ਵੱਢਦਾ ਰਿਹਾ ਹੈ ਤੜਕੇ ਉੱਠਣਾ ਦੇਖਣਾ ਫਿਰ 5 ਵਜੇ 4 ਵਜੇ ਪੜ੍ਹਦੇ ਹੁੰਦੇ ਸੀ ਹਰ ਟਾਈਮ ਜੀ ਇਹ ਹਰ ਟਾਈਮ ਟੈਂਸ਼ਨ ਆ ਬਾਈ ਬੜੇ ਪੜਾਈ ਦੀ ਜੀ ਇਹ ਮਿਹਨਤ ਦਾ ਫਲ ਮਿਲਿਆ ਮੈਂ ਨੰਦਰਾ ਫਲ ਬਹੁਤ ਜ਼ਿਆਦਾ ਮਿਲਿਆ ਹਾਂ ਜੀ ਜੋ ਬੱਚੇ ਮਿਹਨਤ ਕੀਤੀ ਆ ਸਾਨੂੰ ਇਹ ਪੂਰਾ ਫਲ ਮਿਲ ਰਿਹਾ ਜੀ ਜਿਵੇਂ ਅੱਜ ਕੱਲ ਬੱਚੇ ਮੋਬਾਈਲ ਦੇ ਉੱਤੇ ਲੱਗੇ ਰਹਿੰਦੇ ਆ ਗੇਮ ਦੇ ਵਿੱਚ ਤੇ ਤੁਸੀਂ ਕੀ ਸਮਝਦੇ ਹੋ ਕਿੱਦਾਂ ਨੇ ਨਾ ਜੇ ਗੇਮ ਕੋਈ ਨਹੀਂ नाग में व्याप्त है लगाई है एन्ना में व्याप्त भरे हैं तो वे ने लगाई है तो ये नहीं किसने अंदर जरूर लगाते ओवरऑल जीना रहेगा वो तो आप स्कूल दे क्रीडेट उम्र में बस ची हमारे स्कूल का रिजल्ट हंड्रेड परसेंट रहा है फोर्टी सिक्स स्टूडेंट्स हैव अ पीरियड फॉर द एग्जामिनेशन ऑल है जिसमें से हमारे सभी स्ट्रीम्स मेडिकल नॉन मेडिकल ह्यूमैनिटीज कॉमर्स सब में जितने भी टॉपर्स हैं दे हैव स्कोर्ड मोर देन 90 परसेंट और जो हमारे आज के शाइनिंग जैम हैं वो हैं मास्टर प्रभजोत सिंह जिन्होंने नॉन मेडिकल स्ट्रीम में नाइन्टी मार्क्स हासिल किए हैं एंड इन एडिशन टू दैट प्रभजोत ने एट्थ पोजीशन हासिल की है पूरी स्टेट में इसके अलावा सर अगर हम बात करें मेडिकल की तो जो हमारी टॉपर है नवजोत कौर शी हैज स्कोर्ड नाइन्टी फोर फॉलोड बाय द टॉपर ऑफ कॉमर्स स्ट्रीम विद 94 परसेंट एंड इन द आर्ट स्ट्रीम It is 83% backed by Harman Chodkar. Apart from that, uh, five other students have got more than 90%, and uh, we are very happy, extremely happy, and thankful to God for this graceful occasion.